ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਆਪੋਜੀਸ਼ਨ ਵਿੱਚ ਅਤੇ ਵਿਧਾਨ ਸਭਾ ਵਿੱਚ ਆਪੋਜੀਸ਼ਨ ਲੀਡਰ Partap Singh Bajwa ਨੇ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਦਾਖਲ ਜ਼ਖਮੀ ਕਿਸਾਨਾਂ ਦਾ ਹਾਲ ਚਾਲ ਜਾਣਿਆ।
ਹੁਣ ਇਹ ਹੈ ਕਿ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਜਿਹੜੇ ਨੇ, ਉਹਨਾਂ ਨੇ ਫਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬਕਾਇਦਾ ਤੌਰ ਖੁਦ ਆ ਕੇ ਮਿਲੇ ਸੀ। ਫਰਾਂਸ 'ਚ ਚੱਲ ਰਹੀ, ਜਰਮਨੀ ਚੱਲ ਰਹੀ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ। ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਨ ਤੇ ਕਿੱਥੇ ਕਰਨ? ਅਸੀਂ ਆਪਣੇ ਦੇਸ਼ ਦੇ ਕੈਪੀਟਲ 'ਚ ਕਰਨੀ। ਤੁਸੀਂ ਜੋ ਹਰਿਆਣੇ ਦੀ ਸਰਕਾਰ ਨੇ ਰਸਤਾ ਅਖਤਿਆਰ ਕੀਤਾ, ਸਾਡਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿੱਲਾਂ ਨਾਲ ਬਕਾਇਦਾ ਤੌਰ ਉੱਤੇ ਕਿੱਲਾਂ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਨਹੀਂ। ਉਹਨਾਂ ਦੇ ਟਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ, ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ। ਫਿਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿਣਾ ਚਾਹੁੰਦੇ, ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ, ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕ੍ਰਾਸ ਨਹੀਂ ਸੀ ਕੀਤਾ। ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ, ਉਹਦੀ ਸਖਤ ਨਿਖੇਧੀ ਅਸੀਂ ਕਰਨੇ ਆ, ਕਿਉਂਕਿ ਇਹ ਦੇਸ਼ ਦੀ ਪਹਿਚਾਨ ਮਹਾਤਮਾ ਬੁੱਧ ਦੇ ਨਾਲ, ਇਸ ਦੇਸ਼ ਦੀ ਪਹਿਚਾਨ ਮਹਾਤਮਾ ਗਾਂਧੀ ਨਾਲ। ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ, ਲੋਕਤੰਤਰ ਕਿਹਾ ਜਾਂਦਾ। ਉਹ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ 'ਚ ਹੋ ਕੇ ਆਇਆ, ਤਕਰੀਬਨ ਜਿਹੜਾ 250-300 ਸਾਡਾ ਕਿਸਾਨ ਫੱਟੜ ਪਿਆ, ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ, ਮੈਂ ਉਹ ਜਟਕੀ ਬੋਲੀ ਦੱਸਣ ਲੱਗਾ, ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਅਸੀਂ ਸੋਚੇ, ਪਹਿਲੀ ਗੱਲ ਤੇ ਵੇਖੋ, ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ, ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ, ਇਹ ਪੈਰਾਮਿਲਟਰੀ ਫੋਰਸਸ ਕੋ ਹੈ। ਪਹਿਲੀ ਗੱਲ ਤੇ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਇੰਨੀਆਂ ਦੁਨਾਲੀਆਂ ਕਿੱਥੋਂ ਆਈਆਂ। ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ, ਸਿਵਲੀਅਨ ਕੱਪੜਿਆਂ 'ਚ ਇੰਨੇ ਲੋਕ ਕਿਸ ਤਰ੍ਹਾਂ ਆਏ? ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ, ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ 500-400 ਗਜ਼ ਅੰਦਰ ਵੜ ਕੇ ਪਹਿਲੇ ਟੀਅਰ ਗੈਸ ਦੇ ਸ਼ੈੱਲ ਮਾਰੇ ਗਏ ਨੇ, ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਟਾਇਰ ਭੰਨ ਦਿੱਤੇ।
ਉਹਨਾਂ ਦਾ ਨੁਕਸਾਨ ਕੀਤਾ ਗਿਆ। 4-5 ਸਾਡੇ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ੍ਹ ਕੇ ਚੁੱਕ ਕੇ ਲੈ ਗਏ, ਜਿਨ੍ਹਾਂ ਚੋਂ ਇੱਕ ਸਾਡਾ ਭਰਾ ਜਿਹੜਾ ਰੋਹਤਕ ਦੇ ਪੀਜੀਆਈ ਚੋਂ, ਤੁਹਾਨੂੰ ਪਤਾ ਹਾਈ ਕੋਰਟ ਦੀ, ਆਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦਾ। ਲੱਤਾਂ ਤੋੜ ਦਿੱਤੀਆਂ ਗਈਆਂ, ਜਬਾੜੇ ਤੋੜ ਦਿੱਤੇ ਗਏ, ਬਾਹਾਂ ਤੋੜ ਦਿੱਤੀਆਂ। ਹੁਣ ਜਿੱਥੇ ਅਸੀਂ ਜਾਏ ਆ, ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲਟ ਵੱਜੇ। ਉਹਦਾ ਮਤਲਬ ਇਹ ਸੀ, ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਪੈਲਟ ਤਾਂ ਮਾਰੇ ਕਿ ਇਹਦਾ ਧਮਾਕਾ ਜ਼ਿਆਦਾ ਹੁੰਦਾ, ਡਰ ਤੇ ਖੌਫ ਜ਼ਿਆਦਾ ਹੋਏਗਾ। ਲੀਥਲ ਇਹਨਾਂ ਨੇ ਉਹ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ, ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਫਟਣ ਵੀ ਜ਼ਿਆਦਾ ਹੋਣਗੇ, ਭੱਜਣਗੇ ਵੀ ਜ਼ਿਆਦਾ। ਇਹਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ। ਜਿਹੜਾ ਸ਼ੁਭ ਕਰਨ ਸਿੰਘ ਲੜਕਾ ਸਾਡਾ ਬਠਿੰਡੇ ਮਾਨਸੇ ਹਲਕੇ ਦੀ ਜਿਹਦੀ ਡੈਥ ਹੋਈ, ਅਸੀਂ ਡਿਮਾਂਡ ਕਰਾਂਗੇ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਬਰਗਾੜੀ ਤੇ ਬਹਿਬਲ ਕਲਾਂ ਚ ਵੀ ਮੌਕੇ ਤੇ ਆ ਕੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ ਫਾਇਰ ਨਹੀਂ ਸੀ ਕੀਤੀ। ਇਹਨਾਂ ਨੂੰ ਉੱਤੋਂ ਹੁਕਮ ਆਏ, ਤੁਹਾਡੀ ਪੁਲਿਸ ਨੇ ਫਾਇਰ ਕੀਤੇ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ। ਇਹ ਵੀ ਜਿਹੜੀ ਫਾਇਰਿੰਗ ਹੋਈ ਹੈ, ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨਣਾ ਹੈ। ਅਨਿਲ ਵਿਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ। ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਏਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ। ਅਸੀਂ ਮੰਗ ਮੰਗ ਰਹੇ ਹਾਂ ਕਿ ਪਹਿਲੇ ਐਫਆਈਆਰ 'ਚ ਸਿੱਧੇ ਤੌਰ ਅਨਿਲ ਵਿਜ ਦਾ ਨਾਂ ਦਿੱਤਾ ਜਾਏ। 300 ਸਾਡਾ ਜਿਹੜਾ ਕਿਸਾਨ ਭਰਾ ਬੈਠਾ, ਉਹਨਾਂ ਦੀ ਇੰਡੀਵਿਜੂਅਲ ਐਫਆਈਆਰਾਂ ਕੱਟੀਆਂ ਜਾਣ, ਉਹਨਾਂ ਦੇ ਕੇਸਿਸ ਰਜਿਸਟਰ ਕੀਤੇ ਜਾਣ। ਇੱਕ ਹੋਰ ਮੈਂ ਤੁਹਾਨੂੰ ਉਹਦੇ ਸ਼ੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾ ਤੌਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪਿਊਟ ਚ ਪੈਣ ਦੀ ਲੋੜ ਨਹੀਂ।
ਕਰਨ।
ਹਰਿਆਣਾ ਕਹਿੰਦਾ ਸਾਡੇ ਏਰੀਏ ਵਿੱਚ ਹੈ, ਪੰਜਾਬ ਵਿੱਚ ਹੀ ਸੀ, ਬਟ ਇਹਦੇ ਡਿਸਪਿਊਟ ਚ ਪੈਣ ਦੀ ਲੋੜ ਨਹੀਂ। ਉਹਨਾਂ ਕਿਹਾ ਜ਼ੀਰੋ ਐਫਆਈਆਰ ਪਹਿਲੇ ਕੱਟੋ, ਇਹ ਐਫਆਈਆਰ ਕੱਟੀ ਜਾਏ, ਪੋਸਟਮਾਰਟਮ ਹੈ। ਅੱਜ ਵੀ ਵੇਖੋ, ਮੈਨੂੰ ਅਫਸੋਸ ਨਾਲ ਕਹਿਣਾ ਪਿਆ ਕਿ Bhagwant Mann ji under pressure, home minister under pressure, ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ। ਅਜੇ ਸਾਰਿਆਂ ਦੀ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ 'ਚ ਪਏ ਨੇ, ਕੋਈ ਬਾਹਰ ਕੱਢਿਆ ਨਹੀਂ ਗਿਆ। ਬਕਾਇਦਾ ਤੌਰ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਸਰੇਜ਼ ਹੋਏ ਨੇ, ਉਹਨਾਂ ਵਿੱਚ ਪੈਲਟ ਸ਼ੋ ਰਹੇ ਨੇ। ਕਿਉਂ ਨਹੀਂ ਕੱਢੇ ਜਾ ਰਹੇ? ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਜਿਸਟਰ ਕਰਨਾ ਪੈਣਾ। ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋਲ ਭੱਜੋਗੇ, ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋਗੇ? ਬਾਹਰ ਨਿਕਲੋ।
ਇਹ ਕਿੰਨੀ ਕੋਈ ਵੱਡੀ ਸਾਜ਼ਿਸ਼ ਹੈ ਜੀ ਭਗਵੰਤ ਮਾਨ ਜਿਹੜਾ ਬੀਜੇਪੀ ਨਾਲ ਰਲ ਕੇ ਇੰਨੀ ਵੱਡੀ ਗੇਮ ਪੰਜਾਬ ਦੇ ਲੋਕਾਂ ਨਾਲ ਖੇਡ ਰਿਹਾ।
ਵੇਖੋ ਮੈਂ ਇੱਥੇ ਵੇਖੋ, ਇਸ ਟਾਈਮ ਅਸੀਂ ਕਿਸਾਨਾਂ ਦੇ ਮਸਲੇ 'ਚ ਆਏ ਹਾਂ। ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ। ਮੈਂ ਇੱਕ ਮਿੰਟ, ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ, ਆਹ ਟਾਈਮ ਆ ਗਿਆ, ਮਾਨ ਸਾਹਿਬ, ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ, ਆਪਣੀ ਕਿਸਾਨੀ ਨਾਲ, ਆਪਣੇ ਸੂਬੇ ਨਾਲ ਖੜਾ ਹੋ।
ਅੱਛਾ, ਇੱਕ
ਹੁਣ ਤਾਂ ਇੱਕ ਮਿੰਟ, ਹੁਣ ਟਾਈਮ ਆਇਆ, ਹੁਣ ਇਹ ਵਿਚਲਾ ਕੰਮ ਨਹੀਂ ਹੋਣਾ। ਜਾਂ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਹਰਿਆਣੇ ਨਾਲ ਖਲੋਣਾ ਪੈਣਾ। ਤੋ ਇਸ ਗੱਲ ਕਾਰਨ 1 ਮਾਰਚ ਤੋਂ ਅਸੈਂਬਲੀ ਸੈਸ਼ਨ ਆਨ ਹੈ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫ ਆਈ।